ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸਿੰਧੂ ਨਾਲ ਪਹੁੰਚ ਚੁੱਕੇ ਜੀ ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਦੇਖੋ ਅੱਜ ਵੀ ਚੰਗੇ ਝੋਟੇ ਲੈ ਕੇ ਨੇ, ਨਾਲ ਇੱਕ ਵੈੜ ਵੀ ਲੈ ਕੇ ਨੇ ਬਾਈ ਉਹਨਾਂ ਨੇ। ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ ਕਿੱਦਾਂ ਲੰਘੀ ਦੀਵਾਲੀ?
ਚਲੋ ਵਧੀਆ, ਮੇਰਾ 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 ਜੀ ਮੇਰਾ।
ਵਧੀਆ ਲੰਘੀ ਜੀ? ਚਲੋ ਮੇਰੇ ਚਾਹੀਦੀ ਆ।
ਹੋਰ
ਚਲੋ ਸਾਡਾ ਵੀ ਥੋੜਾ ਜਿਹਾ ਟਾਈਮ ਵਰਕੀ ਲੇਟ ਫੇਟ ਹੋ ਗਿਆ ਥੋੜੇ ਦਿਨ, ਤੇ ਫੋਨ ਫਾਨ ਤੇ ਆਉਂਦੇ ਵੀਰ ਭਾਵਾਂ ਦੇ, ਚਲੋ ਨਹੀਂ ਪਾਈ ਗਈ, ਚਲੋ ਕੋਈ ਗੱਲ ਨਹੀਂ, ਹੁਣ ਪਾ ਦਨੇ।
ਕੋਈ ਗੱਲ ਨਹੀਂ ਬਾਈ ਜੀ, ਕੋਈ ਨਹੀਂ।
ਮੈਂ ਕਿਹਾ ਕੋਈ ਗੱਲ ਨਹੀਂ, ਚੱਲੀ ਜਾਣਾ ਬਸ, ਚੱਲੀ ਜਾਂਦਾ ਕੰਮ ਇਦਾਂ ਹੀ ਹੈ ਜੀ।
ਚਲੋ ਕੋਈ ਇਹਦੇ ਚੱਲੀ ਜਾਣਾ ਬਾਈ ਜੀ ਹਨਾ। ਹਾਂ, ਇਹਦਾ ਖੜਨ ਵਾਲਾ ਕੰਮ ਤਾਂ ਹੈ ਹੀ ਨਹੀਂ।
ਨਾ ਜੀ ਨਾ, ਇਹ ਸਾਰੀ ਉਮਰ ਚੱਲੀ ਜਾਣਾ ਇਹਦੇ।
ਹਾਂ, ਹੋਰ ਸੁਣਾਓ ਕਿਵੇਂ?
ਤੇ ਮੱਝਾਂ ਬਹੁਤ ਵਧੀਆ ਮੱਝਾਂ ਲਿਆਂਦੀਆਂ, ਬਹੁਤ ਜ਼ਿਆਦੀਆਂ ਚੰਗੀਆਂ ਦੁੱਧ ਵਾਲੀਆਂ ਐਤਕੀ ਸਾਰੀਆਂ, ਜ਼ਿਆਦਾ ਦੁੱਧ ਵਾਲੀਆਂ।
ਉਧਰੋਂ ਕੱਢ ਕੇ ਲਿਆਏ ਨੇ ਬਾਈ ਜੀ?
ਹਾਂਜੀ, ਉਧਰੋਂ ਉਧਰੋਂ ਭਾਈ।
ਉਧਰੋਂ ਹੀ। ਚਲੋ ਕਰੀ ਸ਼ੁਰੂ ਫਿਰ।
ਤੇ ਆ ਵੇਖੋ ਆ ਰਾਤ ਦੀ ਸੂਈ ਮੈਂ ਜਿਹੜੇ ਵੇਖੋ ਇੱਕ ਵਾਰੀ, ਤੇ ਰਾਤ ਦੀ ਸੂਈ ਅਜੇ ਪੰਜ ਕਿਲੋ ਮੈਂ ਚੋਈ ਉਹ ਘੱਟ ਤੋਂ ਘੱਟ ਪਹਿਲੀ ਚਵਾਈ।
ਲੈ ਵੀ ਸ਼ੰਭੂ, ਲਿਆ ਕਰਾਂ ਦੀ। ਰਾਤ ਦੀ ਸੂਈ, ਬਿਲਕੁਲ ਬਿਲਕੁਲ ਗਿੱਲਾ ਨਾੜੂਆ। ਉਧਰ ਹਾਂ, ਇਹ ਇੱਧਰ ਨਾੜਾ ਵਿਖਾਓ।
ਨਾੜਾਂ ਵੇਖੋ ਚੱਡੇ ਦੀਆਂ, ਐ ਬਿਜਲੀ ਘਰ ਪੂਰਾ ਬਣਾ ਨੇ ਇੱਕ ਆਂਦੇ ਬਿਜਲੀ ਘਰ ਵੇਖੋ ਇੱਕ
ਦੋਨੋਂ ਪਾਸੇ, ਉਧਰ ਵੀ ਤੇ ਇੱਧਰ ਵੀ।
ਇੱਕ ਬੰਨੇ ਦੋਨੇ ਬੰਨੇ ਆ।
ਮੈਂ ਦੋਨੇ ਪਾਸੇ ਬਿਜਲੀ ਘਰ ਹੈ ਨਾ।
ਤੇ ਚਵਾਈ
ਦੂਜੇ ਬੰਨੇ ਵੀ ਇਦਾਂ ਹੀ।
ਚੁਆਈ ਬਾਜੀ ਬੋਲੀ ਬਿਲਕੁਲ।
ਚਵਾਈ ਲੱਗੀ ਭਾਜੀ ਜਿਆਦੀ ਟੌਪ ਦੀ ਚਵਾਈ, ਧਾਰਾ
ਬਹੁਤ ਵਧੀਆ।
ਅੱਛਾ ਠੀਕ ਆ,
ਮਾਰ ਕੇ ਵਿਖਾਉਣੇ ਆ, ਜਿਆਦੀ ਵਧੀਆ ਆ, ਬਹੁਤ ਵਧੀਆ।
ਇੱਧਰਲੀ ਸਾਈਡ ਵੀ ਇਦਾਂ ਹੀ।
ਆ ਵੇ ਵੇਖੋ, ਇਹਦਾ ਵੀ ਇਹਦਾ ਵੀ ਦੋ ਬੰਨੇ ਇਹੋ ਹਾਲ ਆ, ਬਹੁਤ ਦੁੱਧ ਵਾਲੀ ਮੈਂ ਵਦਾ ਵੈਸੇ।
ਬਸ ਠੀਕ ਆ। ਨਹੀਂ ਠੀਕ ਆ। ਤੇ ਖੋਲੋ ਪ੍ਰਤਾਪ ਸਿੰਘ ਜੀ ਫਿਰ।
ਬੋਲੋ ਪੁੱਤ।
ਤੇ ਕੱਟੀ ਮਗਰ ਜੀ, ਕੱਟਾ ਮਗਰ ਆ ਗਿਆ।
ਨਹੀਂ ਕੱਟਾ ਜੇ ਮਗਰ, ਮਗਰ ਕੱਟਾ ਜੇ, ਰਾਤ ਦੀ ਸੂਈ ਜੇ।
ਤੇ ਆ ਖਾ ਸ਼ੰਭੂ ਕਰਾਂ ਦੇ ਮੂੰਹਾਂ ਦਿਖਾ ਦੇ,
ਇੱਕ ਰੰਗ ਕਾਲੀ ਵੇਖੋ ਕਿਦਾਂ ਮੋਹਰਾ ਦੀ ਪਿਓਰ।
ਪਿਓਰ ਮੋਰਾ ਹਨਾ ਬਾਈ ਜੀ।
ਹਾਂਜੀ ਹਾਂਜੀ, ਵੇਖੋ ਲੇਵਾ ਹੈ ਕਿ ਨਹੀਂ ਬਲਾਤਣ ਗਾਂ ਸੰਦੀਪ ਸਿਆ
ਮੈਂ ਨਾ ਐਂਡ ਕਰਾਇਆ ਪਿਆ ਬਾਈ ਜੀ, ਐਂਡ ਹੁਣ ਇਹਨੂੰ ਐਂਡ ਹੀ ਕਹਿੰਦੇ ਕਿ ਨਹੀਂ ਜੀ?
ਜਿਆਦੀ ਟੌਪ ਦੀ। ਹਾਂ ਬਸ ਬਸ ਬਸ, ਅਜੇ ਪੰਜ ਕਿਲੋ ਮੈਂ ਸੰਦੀਪ ਜੀ ਚੋਈ, ਉਹ ਪਹਿਲੀ ਚਵਾਈ ਹੋਈ, ਚਾਰ ਪੰਜ ਕਿਲੋ ਮੈਂ ਚੋਈ ਆ।
ਹਾਂ ਠੀਕ ਆ।
ਜਿਆਦਾ ਹੀ ਤੂਫਾਨ ਵੱਢਿਆ ਸੀਗਾ, ਜ਼ਿਆਦਾ ਤੂਫਾਨ ਵੱਢਿਆ ਸੀ ਇਹਨੇ ਵੈਸੇ।
ਹਾਂਜੀ ਬਿਲਕੁਲ ਜੀ ਬਿਲਕੁਲ।
ਇਹਨੂੰ ਕਹਿੰਦੇ ਜਿਹੜੀ ਪੰਡ ਪਾਉਣੀ ਲੇਵੇ ਦੀ।
ਆ
ਆਹ ਵੇਖ
ਵਾਕਈ ਪੰਡ ਵਾਲੇ ਕੰਮ ਹੀ ਆ, ਹੁਣ ਦੱਸੋ।
ਪੰਡ ਵਾਲਾ ਕੰਮ ਫਿਰ ਵੱਡੀ ਕਿਸੇ।
ਹੁਣ ਇਹੋ ਜਿਹੇ ਲੇਵਲ ਮਈਆਂ ਦਾ ਦੁੱਧ ਕੱਢਣਾ, ਹੁਣ ਕੋਈ ਆਜ ਵੇਖੋ ਸਮਝਣਾ ਲਵੇ ਕਿ ਜਿਹੜੇ ਲੇਵੇ ਮਈਆਂ ਨੇ।
ਹਾਂਜੀ ਫਿਰ
ਕੋਈ ਆਪਣੀ ਸਮਝ ਕਰ ਲੇ ਕਿ ਇਹਨੇ
ਬਸ ਬਸ ਆਪਣੀ ਸਮਝ ਕਰਕੇ ਲਵੇ ਗਾੜੀ,
ਬਿਲਕੁਲ
ਦਸ ਦੇਣਾ, ਵੀਹ ਦੇਣਾ ਤੇ ਪੰਦਰਾਂ ਦੇਣਾ, ਉਹ ਆਪਣੀ ਸਮਝ ਕਰੇ ਕੋਈ।
ਕਿਉਂਕਿ ਪਿਛਲੇ ਘਰ ਵਾਲੀ ਸੋਲਾਂ ਕਿਲੋ ਪੰਦਰਾਂ ਸੋਲਾਂ ਕਿਲੋ ਦੇ ਚੋਇਆ, ਅਸੀਂ ਨਹੀਂ ਕਹਿੰਦੇ ਪੰਦਰਾਂ ਸੋਲਾਂ ਕੱਢੇ ਗਏ, ਅਠਾਰਾਂ ਕੱਢੇ ਗਏ, ਬਾਰਾਂ ਹੀ ਕੱਢੇ, ਅਸੀਂ ਨਹੀਂ ਕਹਿ
ਬਿਲਕੁਲ ਜੀ।
ਸਾਡੀ ਕਿਹੜਾ ਘਰ ਦੀ ਚਲੋ।
ਸਕਦੇ, ਆਪਣੀ ਸਮਝ ਨਾਲ ਲਵੇ। ਠੀਕ ਹੈ ਜੀ, ਅਸੀਂ ਤਾਂ ਪਹਿਲੀ ਚਵਾਈ ਕੀਤੀ ਆ।
ਹਾਂਜੀ
ਹੁਣ ਜਾਣੇ ਬਾਕੀ ਨਾੜਾ ਨੂੜਾ ਵੇਖ ਲਓ ਕੀ ਬਣਾਈ ਫਿਰਦੀ ਚਾਰ ਫੇਰੇ।
ਬੱਚਾ ਲਾ ਕੇ ਇੱਕ ਨੇ ਧਾਰਾ ਮਾਰ ਕੇ ਦਿਖਾਉਣੇ, ਕੋਈ ਗੱਲ ਨਹੀਂ।
ਠੀਕ ਆ।
ਤੇ ਬਾਕੀ ਸੰਦੀਪ ਜੀ ਮੁੱਲ ਆਪਾਂ ਜਾਇਜ਼ ਰੱਖਣੇ ਆ, ਦੇਣ ਵਾਲੀ ਗੱਲ ਕਰਨੀ ਆ, ਜਾਇਜ਼ ਮੁੱਲ ਰੱਖਣੇ ਆ, ਦੀਵਾਲੀ ਵਾਲਾ ਕੰਮ ਕਰਨਾ, ਕੋਈ ਗੱਲ ਜਾਇਜ਼ ਮੁੱਲ ਰੱਖਣੇ ਹੈਗੇ।
ਜੈ ਜੀ
ਸੰਦੀਪ ਜੀ ਮੈਂ ਤਾਂ ਭਾਵੇਂ ਇਹੋ ਜਿਹੀ ਡੇਢ ਦੀ ਵੇਚ ਲਈਏ, ਠੀਕ ਆ ਜੀ। ਤੇ ਆਪਾਂ ਦੇ ਦਈਏ ਇੱਕ ਤੀਹ ਦੀ
ਕਰ ਦੋ ਜਿੰਨਾ ਮਾਨ ਖੁੱਲਾ ਹੀ।
ਸੰਦੀਪ ਜੀ, ਇੱਕ ਪੱਚੀ ਦੀ, ਹਾਂ ਨਾ, ਠੀਕ ਹੈ ਜੀ, ਸਵਾ ਦੀ ਮੈਂ ਦਵਾਂਗੇ।
ਚਲੋ ਠੀਕ ਆ,
ਪਰ ਮੈਂ ਮੇਰੀ ਗੱਲ ਸੁਣੋ, ਇੱਕ ਚਾਲੀ ਦੀ ਮੈਂ ਵਾ ਨਾਰਮਲ ਹੀ, ਠੀਕ।
ਲੈ ਵੀ ਨਹੀਂ
ਕੱਦ ਵੱਡਾ ਜੇ ਵੇ,
ਕੱਦ ਕਾਠ ਕੱਦ ਵੇਖੋ ਇਹਦਾ ਤੇ
ਠੀਕ ਆ।
ਬਾਕੀ ਇਹਦੇ ਸੂਸਾ ਆਈ ਥੋੜੀ
ਲੇਵਾ ਵੇਖੋ ਥੱਲੇ ਜਿੱਦਾਂ ਬਲੈਤਨ ਗਾਂ ਸੂਝ ਆਈ ਅਜੇ, ਮੈਂ ਅਜੇ ਲੱਕਾ ਲਾਇਆ ਮੈਂ ਨਾ, ਸੂਝ ਆਈ ਆ, ਬਿਲਕੁਲ ਤਾਜੀ ਆ, ਰਾਤ ਦੀ ਸੂਈ ਆ, ਗਿੱਲਾ ਨਾੜੂ, ਇਹਨੂੰ ਕੋਈ ਟਾਈਮ ਨਹੀਂ ਜੇ ਲੱਗਾ,
ਹਾਂ ਬਿਲਕੁਲ ਬਿਲਕੁਲ, ਤਾਜੀ ਮੈਂ ਜੀ ਨਾਲੇ ਟੈਗ ਪਾਇਆ ਦੁੱਧ ਚ। ਠੀਕ ਆ, ਬਿਲਕੁਲ
ਪੁੱਟ ਪੁੱਟ ਬਾਹਰ ਆਉਂਦੀ ਮਗਰ।
ਇਹਨੂੰ ਇਹਨੂੰ ਕਿਹੜਾ ਟਾਈਮ ਲੱਗਾ, ਚੋਈ ਆ ਸਗੋਂ ਘੱਟੀ ਥੱਲੇ ਮੰਨ ਲਓ, ਵੇਖੋ ਹਨਾ।
ਬਿਲਕੁਲ। ਚਲੋ
ਤੇ ਬਾਕੀ ਆਪਣੀ ਕੋਈ ਤਸੱਲਾ ਕਰਕੇ ਲੈ ਜੇ, ਛੋਟ ਛਾੜ ਕਰਦਾ ਕੋਈ ਗੱਲ ਨਹੀਂ, ਹੋ ਜੀ ਹੋ ਜੂਗੀ ਗੱਲ।
ਕੋਈ ਛੋੜ ਛਾੜ ਕਰਦੇ ਖੁੱਲੀ, ਕੋਈ ਨਹੀਂ ਕਰ ਦੇਣਾ। ਅੱਜ ਹੀ ਵੀਡੀਓ ਆਏ ਨੇ ਬਾਈ ਦੀ। ਅੱਜ ਤਰੀਕ ਹੈਗੀ ਤੇਈ ਹੈ ਜੀ ਅੱਜ।
ਹਾਂਜੀ ਹਾਂਜੀ।
ਚਲੋ
ਅੱਜ ਤੇਈ ਤਰੀਕ ਆ,
ਧਾਰਾ ਮਰਾ ਲਈਏ ਕਈ ਭਾਜੀ ਮਾੜਾ ਧੱਕਾ
ਤੇਈ ਤਰੀਕ ਆ।
ਧਾਰਾ ਮਾੜੀ
ਲਾ ਕੇ।
ਲਾ ਮਨਾ ਲਓ, ਮਨਾ ਲਓ।
ਮਰਵਾਨਾ ਦੀ ਭਾਜੀ, ਜਿਆਦੀ ਚਵਾਈ ਆ, ਮੈਂ ਬਹੁਤ ਜ਼ਿਆਦਾ ਚੰਗੀ ਜੇ, ਉਹਦਾ ਚੋਈ ਚਾਰ ਪੰਜ ਕਿਲੋ, ਮੈਂ ਕਿਹਾ ਚਵਾਈ ਜੀ ਵੇਖੀ, ਕੋਈ ਭੈਣ ਭਰਾ ਆ ਜਾਂਦਾ ਵਾ,
ਬਿਲਕੁਲ ਬਿਲਕੁਲ, ਆ ਜਾਓ।
ਇਹਨੇ ਪੀਤਾ ਅੱਗੇ ਨੇ ਕਿੱਥੇ ਪੀਣਾ ਹੁਣ।
ਚੱਲ ਕੋਈ ਨਹੀਂ, ਜਿੰਨਾ ਪੀਂਦਾ ਉਹਨਾਂ ਸੀ।
ਕੋਈ ਗੱਲ ਨਹੀਂ, ਜਿੰਨਾ ਪੀਂਦਾ।
ਨਿੱਕਾ ਅਜੇ ਕੋਈ ਨਹੀਂ, ਪੀ ਲੂ ਆਪੇ।
ਨਹੀਂ, ਮੱਝ ਰਿਕਾਰਡ ਵਾਲੀ ਬਾਜੀ ਮਾਰੇ,
ਭਾਜੀ ਜਿਆਦੀ ਚੰਗੀ ਆ, ਜਿਆਦੀ ਚੰਗੀ ਆ,
ਰਿਕਾਰਡ ਵਾਲੀ ਮੱਝ ਆ ਪੂਰੇ।
ਇਹ ਇਧਰੋਂ ਕੀ ਓਏ।
ਫਿਰ ਵੱਡੇ ਢਾਂਚੇ ਦੀ ਕੋਈ ਛੋਟੀ ਨਹੀਂ ਗੀ,
ਵੱਡੀ
ਹਾਂਜੀ ਹਾਂਜੀ।
ਪੂਰੇ ਫੁੱਲ ਵੱਡੇ ਕੱਦ ਆ।
ਆ, ਵੱਡੀ। ਮੈਂ ਕੱਦ ਬੁੱਤ ਵਾਲੀ ਹੈਗੀ।
ਲੈ ਜੀ, ਨੇੜੇ ਕੇ ਵਿਖਾ ਦੇ।
ਇਹ ਪਸੰਦ ਨਾ ਮੜੀ।
ਗਾਈਆਂ ਸ਼ੁਰੂ ਕਰਦੇ ਆ ਬਾਜੀ ਫਿਰ।
ਹਾਂਜੀ।
ਗਾਈਆਂ ਕਰਤੀਆਂ ਭਾਜੀ।
ਆ ਚਲੋ, ਹੁਣ ਮੌਸਮ ਵੀ ਪਤਾ ਲੱਗਿਆ ਨੀ।
ਇਹ ਪਹਿਲੀ ਗਾਂ ਲਈ ਆ ਵੈਸੇ, ਤੇ ਕੱਲ ਦਾ ਦੋ ਵਾਰੀ ਗਿਆ ਮੈਂ, ਕੱਲ ਦਾ ਸੌਦਾ ਗਿਆ, ਰਾਤੀ ਚੋ ਗਿਆ, ਸਵੇਰੇ ਮੈਂ ਕਿਹਾ ਚੋਇਓ ਨਾ, ਚੱਲ ਛੱਤ ਲੈ ਜਾਣੀ ਅਸੀਂ, ਉਹਨਾਂ ਜਾਂਦਾ ਚੋਤੀ ਗੱਲ ਤੇ ਕੋਈ ਗੱਲ ਨਹੀਂ।
ਹਾਂਜੀ। ਉਹਨਾਂ ਚੋਦ ਜਾਣੇ। ਹਾਂ।
ਜੇ ਚੋਤੀ ਤਾਂ ਆਪਾਂ ਦੁੱਧ ਵੇਖ ਕੇ ਤਸੱਲਾ ਕਰਕੇ ਲਿਆਂਦੀ ਆਪਣੀ,
ਦੋ ਟਾਈਮ ਤਿੰਨ ਟਾਈਮ ਕੋਈ ਚੋਗੇ ਖੜੇ ਉਦਾਂ।
ਹਾਂਜੀ ਹਾਂਜੀ।
ਇੱਥੋਂ ਚਵਾ ਕੇ ਘੱਲਾਂ, ਕੋਈ ਗੱਲ ਨਹੀਂ। ਦੁੱਧ ਪੰਦਰਾਂ ਕਿਲੋ ਬੋਲਾ, ਮਗਰ ਵੱਛੀ ਇਹਦੇ ਜਰਸੀ। ਬਾਕੀ ਮੈਂ ਦੁੱਧ ਵਾਲੀ ਕੁਆਲਿਟੀ ਵਾਲੀ, ਪਿੱਠ ਪੁੜੇ ਵਾਲੀ, ਦੁੱਧ ਵਾਲੀ, ਕਰਤੂਤ ਵਾਲੀ ਵੈਸੇ ਮੱਝ ਉਹ ਭਾਜੀ ਜਿਹੜੀ ਭਾਂਡੇ 'ਚ ਪਾਉਂਦੀ, ਉਹ ਜਿਹਨੇ ਜਾ ਕੇ ਦਿੱਤਾ ਕੋ ਨਾ ਉਹਨੇ ਅਗਲਾ ਫਿਰ ਆਉਂਦਾ ਨਹੀਂ ਅਗਲਾ ਦਾ ਲੈ ਯਾਰ।
ਹੂੰ। ਨਹੀਂ, ਫਾਇਦਾ ਨਹੀਂ ਬਾਜੀ ਹੁੰਦਾ, ਕੀ ਫਾਇਦਾ ਜੋ
ਹਾਂਜੀ, ਤੇ ਦੁੱਧ ਦੁੱਧ ਵਾਲੀ ਮੈਂ ਚਲੋ ਹੋਊ ਤੇ ਚੱਲ ਅਗਲਾ ਵੀ ਯਾਦ ਕਰਦਾ।
ਮਿਲੂ, ਮੈਂ ਫਾਇਦਾ ਵੀ ਹੋਵੇ ਨਾ ਗਾਂ ਕਿਸੇ ਨੂੰ ਕਿ ਨਹੀਂ ਜੀ।
ਹਾਂ, ਹੁਣ ਜੇ ਤੇ ਰਕਮ ਕੋਈ ਲਾਊਗਾ ਤੇ ਬਾਕੀ ਇਹ ਆ ਵੀ ਫਾਇਦਾ ਵਾ, ਚਲੋ ਦੁੱਧ ਵੀ ਘੁੱਟ ਭਾਂਡੇ 'ਚ ਪਾਊਗੀ।
ਹਾਂਜੀ ਹਾਂ।
ਹਾਂ, ਨਾਰਾ ਕਿੱਦਾਂ ਕਾਂ ਚੰਦ ਚਾਰ ਸਵੇਰੇ ਇਦਾਂ ਹੀ ਆ।
ਨਹੀਂ, ਠੀਕ ਹੈ। ਹੂੰ।
ਬਿਜਲੀ ਘਰ ਬਣਿਆ ਪੂਰਾ ਆ ਗਿਆ ਆਕਾਸ਼ ਦੇ ਬਿਜਲੀ ਘਰ, ਪੂਰਾ ਬਿਜਲੀ ਘਰ ਬਣਿਆ ਇਹ।
ਮਾਰ ਲਓ ਉਹਦਾ। ਨਹੀਂ, ਠੀਕ ਹੈ, ਚੁਆਈ ਦੱਸੀ ਜਾਂਦੀ ਆ।
ਚਵਾਈ ਬਹੁਤ ਜ਼ਿਆਦਾ ਟੌਪ ਦੀ ਭਾਜੀ, ਅਜੇ ਉਹਦਾ ਵਾਲਾ ਚੀੜ ਆਉਂਦਾ ਅਜੇ,
ਬਿਲਕੁਲ ਬਿਲਕੁਲ ਜੀ। ਨਹੀਂ, ਠੀਕ ਆ।
ਜਿਆਦਾ ਵਧੀਆ ਚਵਾਈ, ਫੁੱਲ ਰੂੰ ਵਰਗੀ ਆ।
ਬਿਲਕੁਲ।
ਇੱਕ ਧਿਆਨ ਮੜੀ।
ਤੇ ਇੱਧਰ ਕਰ ਲਓ ਹੁਣ।
ਹੋਰ ਕੀ ਹਾਲ ਆ? ਠੀਕ ਠਾਕ।
ਥੋੜੀ ਥੋੜੀ ਮੜੀ।
ਨਹੀਂ, ਠੀਕ ਆ।
ਨਹੀਂ ਤੇ ਚੋਇਆ ਇੰਨੀ ਮੈਂ ਨਹੀਂ ਡਰਦੀ, ਤਿੰਨ ਚਾਰ ਪੰਜ ਕਿਲੋ ਲਾਗੇ ਮੈਂ ਚੋਈ ਮੰਨ ਲਓ, ਤੇ ਪਰ ਫੇਰ ਵੀ ਪੂਰੀ ਫਸੀ ਪਈ ਹੈ।
ਚਲੋ ਕੋਈ ਬਾਤ, ਠੀਕ ਆ, ਆ ਜਾਓ ਇੱਧਰ ਆ ਜਾਓ।
ਠੀਕ ਹੈ ਜੀ, ਉਹ ਲੈ ਤਾਂ ਗਾਂ ਮੈਂ ਕਰਦੀ।
ਤੇ ਆਹ ਜੀ ਦੂਜਾ ਸੂਆ ਜੀ।
ਇਹ ਦੂਜਾ ਸੂਆ ਭਾਜੀ, ਦੂਜਾ ਸੂਆ, ਅੱਜ ਪੰਜਵਾਂ ਦਿਨ ਸੂਈ ਨੂੰ, ਜੋ ਬੱਚਾ ਜੀ ਤੇ ਮਗਰ ਕੱਟਾ ਜੇ।
ਦੁੱਧ ਬਾਜੀ ਕਿੰਨਾ ਥੱਲੇ ਦੇ?
ਦੁੱਧ ਭਾਜੀ ਤੇਰਾਂ ਕਿਲੋ ਹੋਊ, ਬਾਰਾਂ ਦੀ ਗਰੰਟੀ ਤੇ ਭੇਜਾਂਗੇ ਦੁੱਧ, ਬਾਰਾਂ ਬਾਰਾਂ ਦੀ ਗਰੰਟੀ ਨਾਲ ਭੇਜਾਂਗੇ ਇਦਾਂ ਹੀ।
ਠੀਕ ਆ।
ਦੁੱਧ ਤੇਰਾਂ ਕਿਲੋ ਹੋਊਗਾ ਝੋਟੀ ਕੋ। ਦੂਜਾ ਸੂਆ ਜੇ, ਚਵਾਈ ਇੱਕ ਨੰਬਰ ਹੋਊਗੀ।
ਹਾਂਜੀ। ਇਹ ਇਹ ਵੀ ਖੋਲੋ।
ਖੋਲ ਮਤ
ਲੈ ਇਹ ਵੀ ਦੇਖੋ। ਕਿੰਨੇ ਟਾਈਮ ਹੋ ਗਿਆ ਬਾਜੀ ਨੂੰ? ਹਜੇ ਆ ਫਿਰ ਵਧ ਵਧੂਗੀ ਹਜੇ ਨਾ।
ਇਹਨੂੰ ਭਾਜੀ ਪੰਜਵਾਂ ਦਿਨ ਜੀ ਅੱਜ, ਪੰਜ ਕੁ ਦਿਨ ਹੋ ਗਏ।
ਹਾਂਜੀ ਹਾਂ, ਬਿਲਕੁਲ।
ਆਹ ਰਾਤ ਦੀ ਸੂਈ ਆ, ਇਹਨੂੰ ਪੰਜਵਾਂ ਦਿਨ ਜੀ ਅੱਜ।
ਲੈ ਸ਼ੰਭੂ, ਦਿਖਾ ਕਰਾਂ।
ਅਜੇ ਬੋਲੇ ਜਿਹੇ ਨਿਕਲਦਾ ਹੀ ਆ।
ਇਹਦੇ ਮਗਰ ਘਟਾ ਹੀ ਆ ਗਿਆ ਜੀ।
ਇਹਦਾ ਮਗਰ ਵੀ ਕੱਟਾ ਭਾਜੀ। ਚੱਲ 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 ਬਾਹਰ ਵੀ ਚੱਲ।
ਅੱਛਾ।
ਵੇਖੋ ਝੋਟੀ ਆ ਗਈ ਸਫਾਈਆਂ।
ਨਹੀਂ, ਠੀਕ ਹੈ ਜੀ।
ਬਾਕੀ ਦੁੱਧ ਨੂੰ ਬੜੀ ਆ ਵੀ।
ਹਾਂਜੀ ਹਾਂਜੀ।
ਮੱਝਾਂ ਸਾਰੀਆਂ ਦੁੱਧ ਵਾਲੀਆਂ, ਕੋਈ ਘੱਟ ਨਹੀਂ ਗਿਆ, ਦੁੱਧ ਵਾਲੀਆਂ ਸਾਰੀਆਂ।
ਮਈਆਂ ਨਾਲ ਬਾਹਰ ਵੀ ਤੁਹਾਡੇ ਚੰਗੀਆਂ ਬਣੀਆਂ, ਸਾਂਭਣ ਵਾਲੀਆਂ ਹੈ ਯਾਰ, ਹਨਾ ਜੀ?
ਹਾਂਜੀ ਹਾਂਜੀ ਹਾਂਜੀ। ਬਾਕੀ ਭਾਜੀ ਸਾਂਭ ਸੂਤ ਕੇ ਮਾਨ ਪਾਉਣਾ ਪੈਂਦਾ, ਉਹ ਦੋ ਬੱਧੀਆਂ ਹੁਣ ਉਹ ਸਾਂਭ ਸੂਤ ਕੇ ਪਾਵਾਂਗੇ, ਅਜੇ ਨਹੀਂ ਪਾਉਣੀਆਂ, ਅਜੇ ਤਾਜ਼ੀਆਂ ਬਿਲਕੁਲ।
ਬਿਲ ਬਿਲਕੁਲ ਨਹੀਂ ਬਾਈ ਜੀ, ਸੰਭਾਲ ਸੰਭਾਲ ਨਾ ਨਾ ਸੰਭਾਲਣਾ ਪੈਣਾ ਹੀ ਹੈ ਜੀ, ਹਨਾ।
ਹਾਂਜੀ, ਉਹ ਦੋ ਚਾਰ ਦਿਨ ਦੂਜੀ ਵੀਡੀਓ 'ਚ ਪਾਵਾਂਗੇ, ਹੁਣ ਵੱਡੀਆਂ ਮਈਆਂ ਸਾਂਭ ਕੇ ਪਾਵਾਂਗੇ।
ਹਾਂਜੀ, ਇਹਦੀ ਜੀ ਫਿਰ ਕੀਮਤ
ਸੰਦੀਪ ਜੀ, ਇਹ ਵੀ ਜਾਇਜ਼ ਹੀ ਆ, ਦੇ ਦਈਏ ਵੀ ਤੀਹ ਦੀ।
ਨਹੀਂ ਕੋਈ। ਹਾਂਜੀ, ਇਹ ਵੀ ਨਹੀਂ ਜਾਣ।
ਚਲੋ ਠੀਕ ਆ ਜੀ, ਇਹ ਵੀ ਸਵਾ ਦੀ ਹੋ ਗਈ।
ਠੀਕ ਆ, ਚਲੋ
ਠੀਕ ਆ ਜੀ, ਢਾਈ ਦਾ ਜੋੜਾ ਜਿਹੜਾ ਲਊ ਢਾਈ ਦਾ, ਉਹ ਚੋਂ ਖੁੱਲਾ ਮਾਨਤਾਨ ਕਰ ਦਾਂਗੇ,
ਬਸ ਠੀਕ ਆ,
ਇਹ ਪੰਜ ਹਜ਼ਾਰ ਛੋਟ ਕਰ ਦਾਂਗੇ ਜੋੜੇ 'ਚ, ਪੰਜ ਹਜ਼ਾਰ ਛੋਟ ਕਰਾਂਗੇ।
ਫੇਰ ਚੋਂ ਖੁੱਲਾ ਮਾਨਤਾਨ ਕਰ ਦਾਂਗੇ, ਪਰ ਜੇ ਕੋਈ ਜੋੜਾ ਲਊਗਾ ਤੇ। ਠੀਕ ਆ ਜੀ, ਦੁੱਧ ਬਾਰਾਂ ਬਾਰਾਂ ਤੇਰਾਂ ਤੇਰਾਂ ਕਿਲੋ ਨਾਰਮਲ ਖੁੱਲਾ ਡੁੱਲਾ।
ਚਲੋ ਬਸ ਠੀਕ ਆ।
ਪਰ ਸਿੰਗਲ ਜੇ ਕੋਈ ਸਿੰਗਲ ਮੱਝ ਲਓ ਫਿਰ ਪੰਜ ਹਜ਼ਾਰ ਛੋੜ ਨਹੀਂ ਕਿਸੇ ਵੀਰ ਨੂੰ, ਫਿਰ ਗਲਤ ਨਾ ਸੋਚੇ,
ਠੀਕ ਹੈ ਜੀ, ਫੇਰ ਨਹੀਂ ਪੰਜ ਹਜ਼ਾਰ
ਫਿਰ ਹਾਂ ਬਿਲਕੁਲ, ਜੋ- ਜੋੜੇ ਚ ਪੰਜ ਛੋੜਾ।
ਫਿਰ ਪੰਜ ਹਜ਼ਾਰ
ਜੋੜੇ 'ਚ ਪੰਜ ਹਜ਼ਾਰ ਛੋਟ ਕਰ ਦਾਂਗੇ। ਠੀਕ ਹੈ ਜੀ।
ਜੋੜੇ 'ਚ ਪੰਜ ਹਜ਼ਾਰ ਛੋੜ।
ਦੁੱਧ ਇਹਦੇ ਕੋਲ ਤੇਰਾਂ ਹੀ ਹੋਊਗਾ ਪੱਕਾ, ਜਿਹੜਾ ਆਪਾਂ ਲੀਟਰ ਵਾਲਾ ਬਾਰਾਂ ਦਾ ਬਾਰਾਂ ਨਾਲ ਭੇਜਾਂਗੇ, ਦੁੱਧ ਤੇਰਾਂ ਹੀ ਹੋਊਗਾ।
ਠੀਕ ਹੈ, ਚਲੋ ਠੀਕ ਹੈ, ਠੀਕ।
ਆਹ ਤੇ ਚਲੋ ਹੈ ਬੋਲੀ ਜੀ।
ਬਾਕੀ ਕੋਈ ਵੀਰ ਆਵੇ ਦੋ ਟਾਈਮ ਚਾਰ ਟਾਈਮ ਚੋਵੇ, ਅਸੀਂ ਕਿਸੇ ਨੂੰ ਕਹਿੰਦੇ ਨਹੀਂ ਵੀ ਇੱਕ ਟਾਈਮ ਚੋਵੇ ਖੜੋ, ਨਹੀਂ ਆਉਣਾ ਉਹ ਅਗਲੇ ਦੀ ਜ਼ਿੰਮੇਵਾਰੀ ਹੋਊਗੀ, ਕਿਉਂਕਿ ਸਾਡੇ ਘਰ ਤਸੱਲੀ ਕਰਕੇ ਲੈ ਜਾਵੇ ਵੀਰ ਕੋਈ
ਹੂੰ ਹੂੰ
ਨਹੀਂ, ਇੱਥੇ ਲੀਟਰ ਮਾਰ ਕੇ ਖੜੇ ਚ ਕਿਹੜੀ ਗੱਲ ਆ, ਲੀਟਰ ਮਾਰ ਕੇ ਦਵਾਂਗੇ
ਲੀਟਰ ਮਾਰ ਕੇ ਦੋ ਟਾਈਮ
ਬਸ
ਭਾਜੀ, ਇਹ ਨਹੀਂ ਗੱਲ ਵੀ ਉਦਾਂ ਦਵਾਂ, ਲੀਟਰ ਮਾਰਨੇ ਬੇਸ਼ੱਕ ਆਪਣੇ।
ਤਸੱਲੀ ਕਰਕੇ ਲੈ ਕੇ ਜਾਵੇ, ਕਿਉਂਕਿ ਬਾਅਦ ਚ ਸੰਦੀਪ ਭਾਜੀ ਲਾਂਭਾ ਦੇਣ ਨਾਲੋਂ ਨਾ ਚੰਗਾ ਆਪਣੀ ਤਸੱਲੀ
ਨਹੀਂ ਨਹੀਂ ਬਿਲ ਨਹੀਂ ਨਹੀਂ,
ਹਾਂ,
ਕਰਕੇ ਖਾ ਕਿਉਂਕਿ ਇਹ
ਚਲੋ ਬਾਜੀ ਬਾਜੀ,
ਬਾਕੀ ਦੁੱਧ ਵਾਲੀਆਂ ਮਈਆਂ ਭਾਜੀ, ਦੁੱਧ ਵਾਲੀਆਂ।
ਇਹ ਸਾਰੀ ਚੀਜ਼ਾਂ ਇਹਨਾਂ ਦਾ ਕੋਈ ਯਕੀਨ ਨਹੀਂ ਮੁੜ ਕੇ,
ਚਲੋ
ਹਾਂ,
ਦੂਜੀ ਜਗ੍ਹਾ ਤੇ ਇੱਕ ਉਹਦਾ ਟੰਗ ਕੀ ਨਹੀਂ
ਆ ਜਾ।
ਉਹਦਾ ਉਪਰਾ
ਲਾਉਂਦਾ।
ਹਾਂ ਬਸ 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 ਆਹ ਜੀ ਫਿਰ।
ਕਰਕੇ ਘਟਾ ਜਾਂਦੇ ਭਾਈ।
ਹੁਣ ਆਹ ਵੇਖੋ, ਵੇਖਣ ਨੂੰ ਥੋੜੀ ਜਿਹੀ ਉਹਨਾਂ ਨੂੰ ਛੋਟੀ ਲੱਗਦੀ ਆ, ਪਰ ਦੁੱਧ ਨੂੰ ਇਹ ਸਾਰਿਆਂ ਨੂੰ ਨਿੱਕਾ ਲਾਉਂਦੀ ਜੀ।
ਹਾਂ, ਅੱਛਾ ਜੀ,
ਆਹ ਦੁੱਧ ਨੂੰ ਬੜੀ ਆ ਵੀ। ਇਹ ਤਾਂ ਥੋੜਾ ਜਿਹਾ ਹੁਣ ਮਤਲਬ ਕੱਲ ਡਾਊਨ ਜੀ, ਪਰਸੋਂ ਚੌਥ ਹੋ ਗਈ, ਉਹਦਾ ਉਨੀ ਕੀ ਘੜੀ। ਦੁੱਧ ਤੇਰਾਂ ਕਿਲੋ ਐ ਵੇਲੇ ਇਹਦੇ ਕੋਲ ਵੀ, ਤੇਰਾਂ ਕਿਲੋ ਜੀ ਇਹਦੇ ਕੋਲ ਵੀ।
ਤੇਰਾਂ ਕਿਲੋ। ਲਓ ਜੀ, ਇਹ ਇਹ ਵੀ ਖੋਲੋ ਪ੍ਰਤਾਪ ਸਿੰਘ ਜੀ।
ਇਹ ਵੀ ਸੂਈ ਜੇ, ਇਹਨੂੰ ਅੱਜ ਦਸ ਕੁ ਦਿਨ ਹੋ ਗਏ ਸੂਈ ਨੂੰ। ਉਹ ਬੱਚਾ ਜੀ ਮਗਰ ਇਹਦੇ, ਇਹਦੇ ਮਗਰ ਵੀ ਕੱਟਾ ਹੈ, ਤਿੰਨਾਂ ਦੇ
ਇਹਦੇ ਮਾਰ ਕੱਟਾ ਜੀ।
ਅੱਛਾ, ਇਹਦੇ ਮਗਰ ਘਾਟਾ,
ਮਗਰ ਕੱਟੇ ਆ। ਤੇ ਦੁੱਧ ਤੇਰਾਂ ਕਿਲੋ। ਇਹ ਵੀ ਵੇਖੋ ਅਗਲਾ ਧਣੀ ਫਿਰਦੀ ਥੱਲੇ ਕੀ ਬਣੀ ਹੈ।
ਇਹ ਵੀ ਦਿਖਾਓ ਸ਼ੰਭੂ।
ਚੱਲ ਚੱਲ,
ਠੀਕ ਆ,
ਫਿਰ ਚਵਾਈ ਪੋਲੀ ਰੂ ਵਰਗੀ, ਓਕੇ, ਭੂਰ ਨਹੀਂ, ਛੱਟਾ ਨਹੀਂ, ਬਹੁਤ ਟੌਪ ਦੀ ਚਵਾਈ।
ਬਸ ਠੀਕ ਆ, ਆ ਜਾਓ ਜੀ, ਆ ਜਾਓ।
ਦੁੱਧ ਨੂੰ ਬੜੀ ਆ, ਕੱਦ ਮਾ ਥੋੜਾ ਜਿਹਾ ਛੋਟਾ ਉਹਨਾਂ ਨੂੰ ਸਮੱਧਰਾ, ਪਰ ਦੁੱਧ ਨੂੰ ਬੜੀ ਆ ਵੀ।
ਹੂੰ, ਨਹੀਂ ਚੰਗੀ ਚੰਗੀ ਮੈਂ ਜੀ।
ਹਾਂ, ਨਹੀਂ ਦੁੱਧ ਵਾਲੀ ਭਾਜੀ
ਦੁੱਧ ਦੇ ਕੋਲ ਚੌਦਾਂ ਪੰਦਰਾਂ ਕਿਲੋ, ਥੋੜੀ ਜਿਹੀ ਡਾਊਨ ਹੋਣਾ ਘੱਟ ਗਈ ਹੈ।
ਹਾਂਜੀ ਹਾਂਜੀ ਹਾਂ, ਫਰਕ ਪੈਂਦਾ ਬਾਈ ਜੀ, ਕਿਉਂ ਨਹੀਂ ਪੈਂਦਾ?
ਡਾਊਨ ਹੋਣਾ, ਉੱਨੀ ਇੱਕੀ ਦਾ ਫਰਕ ਪਿਆ ਥੋੜਾ ਜਿਹਾ। ਦੁੱਧ ਨੂੰ ਬੜੀ ਆ, ਦੁੱਧ ਨੂੰ ਸਾਰਿਆਂ ਨੂੰ ਮੈਂ ਚੰਗੀ ਆ ਸਾਰਿਆਂ ਨੂੰ।
ਜੈਡ ਬਲੈਕ ਝੋਟੀ ਆ।
ਹਾਂਜੀ,
ਹਾਂਜੀ,
ਦੇ ਦੀ ਇੱਕ ਵੀਡੀਓ ਵੀ ਉਹਨਾਂ ਨੂੰ ਛੋਟੀ, ਥੋੜਾ ਜਿਹਾ ਮੁੱਲ ਨਿੱਕਾ ਕਰਦੀ ਇਹਦਾ।
ਬਾਕੀ ਤੁਸੀਂ ਦੱਸ ਦਿਓ।
ਪੰਜ ਜਾਣ ਦੋ।
ਨਹੀਂ ਸੰਦੀਪ ਜੀ, ਜਾਇਜ਼ ਦੇਵਾਂਗੇ, ਕੋਈ ਗੱਲ ਨਹੀਂ। ਸੰਦੀਪ ਜੀ, ਜਿਹੜੀ ਹਾਂ ਨਾ ਦੇਣੀ ਆ ਨਾ, ਇੱਕ ਪੰਜ ਦੀ ਝੋਟੀ ਦੇਣੀ ਹੈ।
ਦੀਵਾਲੀ ਆਫਰ ਹੀ ਸਹੀ ਹੈ, ਦੀਵਾਲੀ ਆਫਰ।
ਚਲੋ ਠੀਕ ਆ। ਨਹੀਂ ਬਸ ਠੀਕ, ਨਹੀਂ ਜਾਣ ਦੋ।
ਇਹ ਦੀਵਾਲੀ ਆਫਰ ਹੀ ਦੇਣਾ ਇਹ ਵੀ ਇੱਕ ਪੰਜ ਦੀ ਦੇਣੀ ਆ। ਦੁੱਧ ਤੇਰਾਂ ਕਿਲੋ, ਜਿਹੜਾ ਮਰਜ਼ੀ ਆਵੇ ਡੱਬਾ ਆਪਣਾ ਲੈ ਕੇ ਆਓ, ਲੀਟਰ ਮਾਰ ਕੇ ਖੜੇ, ਸਾਡੇ ਘਰ ਦੀ ਗਰੰਟੀ।
ਚਲੋ ਠੀਕ ਆ, ਠੀਕ ਠੀਕ।
ਠੀਕ ਹੈ ਜੀ, ਤੇ ਬਸ ਉਹ ਤੇ ਇੱਕ- ਇਹ ਇੱਕ ਪੰਜ ਦੀ ਜੇ, ਉਹ ਢਾਈ ਦਾ ਜੋੜਾ ਜੇ।
ਹਾਂਜੀ, ਬਸ ਠੀਕ ਆ,
ਤੇ ਜੇ ਕੋਈ ਜੋੜਾ ਲਊ ਪੰਜ ਹਜ਼ਾਰ ਛੋੜ ਆ, ਜੇ ਕੱਲੀ ਕੱਲੀ ਲਊ ਸਿੰਗਲ ਤੇ ਫੇਰ ਉਹ ਤਾਂ ਹੈਗਾ ਜੀ।
ਉਹ ਫਿਰ ਉਹ ਰੇਟ
ਚਲੋ ਠੀਕ ਹੈ ਜੀ। ਆਹ ਗਊ ਜੇ, ਇਹਨੂੰ ਪਿਛਲੇ ਘਰੋਂ ਆਪਾਂ ਅਹ, ਦੋ ਟਾਈਮ ਤਿੰਨ ਟਾਈਮ ਚੋਲੀ ਆ।
ਲੈ ਸ਼ੰਭੂ ਦਿਖਾ ਗਾ।
ਸਵੇਰੇ ਉਹਨਾਂ ਕਿਹਾ ਚੋਏ, ਉਹਨਾਂ ਨੇ ਬੰਦਿਆਂ ਨੇ ਚੋ ਦਿੱਤੀ, ਵੈਸੇ ਚੋ ਦਿੱਤੀ ਆ।
ਹਾਂਜੀ, ਪਹਿਲਾ ਪਹਿਲਾ ਸੂਆ ਨਾ ਜੀ?
ਪਹਿਲਾਂ ਨਹੀਂ, ਦੂਜਾ ਸੂਆ ਭਾਜੀ, ਦੂਜਾ ਸੂਆ, ਮਗਰ ਵੱਛੀ ਹੈ ਜਰਸੀ ਦੀ।
ਅੱਜ ਦੂਜੇ ਦੂਜੇ। ਹਾਂਜੀ
ਠੀਕ ਹੈ ਜੀ, ਆਹ ਵੱਛੀ ਹੈ, ਗਊ ਚੋਈ ਚਵਾਈ ਜੇ,
ਆਹ ਬੱਚੀ ਹੈ ਮਗਰੇ।
ਹਾਂ, ਅੱਛਾ
ਬੌਲਾ ਪੰਦਰਾਂ ਕਿਲੋ ਹੋਊਗਾ ਜੀ। ਜਿਹੜਾ ਮਰਜ਼ੀ ਆਵੇ ਲੀਟਰ ਮਾਰ ਕੇ ਖੜੇ ਇੱਥੇ, ਪੰਦਰਾਂ ਕਿਲੋ ਬੌਲਾ ਚਵਾ ਕੇ ਦਵਾਂਗੇ ਇੱਥੇ ਆਪਣੇ ਘਰ।
ਠੀਕ ਆ।
ਠੀਕ ਹੈ ਜੀ।
ਪ੍ਰਤਾ ਖੋਲੋ ਜੀ ਪ੍ਰਤਾਪ ਜੀ।
ਆਹ ਵੱਛੀ ਜੇ, ਨਾੜੂ ਹੈ ਜੇ ਨਾਲ ਜੇ ਵੱਛੀ ਦਾ, ਆਹ ਨਾੜੂ ਵੇਖ ਲਓ, ਬਿਲਕੁਲ ਨਾਲ ਹੀ ਹੈ ਜੀ ਬੱਚੇ ਦਾ।
ਹੂੰ, ਨਾ ਚਲੋ ਸ਼ੰਭੂ, ਮੂੰਹ ਮਾ ਖਾ ਕਰਾਂਗੇ ਬੈਠ ਦਾ।
ਠੀਕ ਹੈ ਜੀ, ਤੇ ਮੂੰਹ ਆ ਵਿਖਾ ਦਿਓ ਇੱਕ ਨਹੀਂ, ਪਰ ਇਹ ਚੋਈ ਚਵਾਈ ਜੇ,
ਹਾਂ, ਚੋਲ ਜੀ
ਠੰਡੀ ਧੀਰੀ ਆ, ਭਾਵੇਂ ਨਿਆਣਾ ਪਾ ਲਓ ਭਾਵੇਂ ਨਾ ਪਾ ਲਓ।
ਠੰਡੀ ਤਰੀ, ਕੋਈ ਨਿਆਣੇ ਨਾਲ ਚੋਲੇ, ਕੋਈ ਉਦਾਂ ਚੋਲੇ, ਪਰ ਇਹ ਚੋਈ ਚਵਾਈ ਜੇ।
ਖੋਲੋ।
ਆ ਕਰਾਓ ਮੜਾ ਚੈੱਕ, ਦਰਸ਼ਨ ਕਰਾਓ।
ਕੱਢ ਦੇ ਬਾਹਰ ਮੜੀ।
ਚੱਲ
ਇਹਨੇ ਬੱਚੇ ਦਾ ਜਾਣਾ ਨਹੀਂ। ਫੜ ਫੜ ਵੇਖੀ, ਤਿਲਕੇ ਨਾ ਸੀ, ਤਿਲਕੇ ਨਾ, ਤਿਲਕੇ ਨਾ, ਉਸ ਤਿਲਕਣਾ ਨਹੀਂ
ਡਰਦੀ ਆ ਨਾ, ਅੱਜ ਹੀ ਆਈ ਹੈ।
ਆ ਆ ਤਾਂ ਆਈ ਤਾਂ ਕਰਨਾ ਹੀ ਬਿਲਕੁਲ ਬਿਲਕੁਲ
ਆਈ ਕਰਕੇ ਕਰਦੀ ਆ ਨਾ ਥੋੜਾ ਜਿਹਾ ਇੱਥੇ ਤਿਲਕੇ ਨਾ। ਫੜ ਲਾ ਗਾੜੀ ਵਪਾਰੀ ਮੁੰਡਾ।
ਠੀਕ ਹੈ। ਆ ਜਾਓ ਜੀ।
ਵੇਖੋ ਵੱਛੀ ਬਹੁਤ ਜ਼ਿਆਦਾ ਚੰਗੀ ਆ, ਮਧਰੀ ਗੋਡੀ ਦੀ ਆ, ਮਤਲਬ ਦੁੱਧ ਚੌਦਾਂ ਪੰਦਰਾਂ ਕਿਲੋ ਬੌਲਾ ਜੇ ਹੋਊਗਾ ਇਹ ਵੇਲੇ। ਮਗਰ ਵੱਛੀ ਜੇ ਇਹਦੇ। ਥਣ ਵੀ ਸੰਦੀਪ ਸਿੰਘ ਰਾੜਾ ਕੱਢੂਗੀ ਪਸਮ ਕੇ।
ਅੱਛਾ ਜੀ।
ਹਾਂ, ਮੁੱਠੀ ਥਣ ਰਾੜਾ ਥਣ ਕੱਢੂਗੀ ਤੇ ਦੁੱਧ ਪੰਦਰਾਂ ਕਿਲੋ ਹੋਊਗਾ ਇਹਦੇ ਕੋਲ ਇਸ ਵੇਲੇ, ਜਿਹੜਾ ਮਰਜ਼ੀ ਚੋਕੇ ਖੜੇ।
ਹਾਂਜੀ,
ਮੁੱਲ ਇਹਦਾ ਵੀ ਜਾਇਜ਼ ਦੇ ਦਈਏ ਪੈਂਹਠ ਦੀ,
ਇੱਕੋ ਹੀ ਗੱਲ।
ਤੁਸੀਂ ਦੱਸ ਦਿਓ।
ਸੱਠ ਦੀ, ਦੋ ਛੋੜ ਅਠਵੰਜਾ
ਚਲੋ ਅਠਵੰਜਾ
ਹੋਰ ਹਜ਼ਾਰ ਸਤਵੰਜਾ ਹਜ਼ਾਰ,
ਹਜ਼ਾਰ ਦੀ, ਅਠਵੰਜਾ, ਹਾਂਜੀ ਅਠਵੰਜਾ ਹਜ਼ਾਰ ਦੀ,
ਸਤਵੰਜਾ ਹਜ਼ਾਰ ਦੇ
ਸਤਵੰਜਾ ਦੀ।
ਚਲੋ ਸਤਵੰਜਾ ਦੀ ਹੋ ਗਈ, ਸਤਵੰਜਾ ਦੀ ਹੋ ਗਈ, ਕੋਈ ਗੱਲ ਨਹੀਂ।
ਜਾਨ ਦੋ, ਸਤਵੰਜਾ ਦੀ। ਚਲੋ ਪ੍ਰਤਾਪ ਸਿੰਘ ਦੇ।
ਪੰਦਰਾਂ ਕਿਲੋ ਦੁੱਧ ਹੋਊਗਾ ਇਹਦੇ ਕੋਲ ਇਸ ਵੇਲੇ, ਠੀਕ ਹੈ ਜੀ।
ਚਲੋ ਲੋ ਜੀ, ਦੇਖੋ ਚਾਰ ਪਸ਼ੂ ਹੈ ਜੀ, ਤਿੰਨ ਮਹੀਆਂ ਗਾਂ।
ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ,
ਬਾਕੀ ਮੇਰਾ ਵੀਰ ਇੱਥੇ ਆਓ ਔਰ ਚੈੱਕ ਕਰੋ, ਚੁਆਈ ਕਰੋ, ਪਾਸ ਕਰੋ, ਤੁਹਾਡਾ ਹੱਕ ਬਣਦਾ।
ਦੋ ਟਾਈਮ ਤਿੰਨ ਟਾਈਮ। ਆਹ ਮੈਂ ਦੇ ਬੌਲੇ ਦੇ ਜੇ ਮੰਨ ਲਓ ਇੱਕੋ ਚਵਾਈ ਹੋਈ ਹੈ, ਦੂਜੀਆਂ
ਹਾਂ, ਦੇਖੋ ਗਾਂ ਚਾਲ ਕਿੰਨਾ।
ਬਿਲਕੁਲ ਬਿਲਕੁਲ।
ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਖੜੋ ਇੱਥੇ, ਚੋ ਕੇ ਖੜੇ ਕੋ, ਠੀਕ ਹੈ ਜੀ।
ਚਲੋ ਠੀਕ ਆ,
ਤੇ ਵੀਰ ਜੀ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਤੇ ਪਿੰਡ ਤਿਮੋਵਾਲ। ਫੋਨ ਨੰਬਰ ਹੈ ਇਕਿਆਸੀ ਚਾਰ ਪੈਂਹਠ ਸੱਠ ਚਾਰ ਇਕਾਨਵੇਂ, ਦੂਜਾ ਹੈਗਾ ਅਠਾਨਵੇਂ ਸੱਤ ਵੀਹ ਚੁਰਾਨਵੇਂ ਸੱਤ ਚੌਂਤੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।